ਸਵਾਗਤ ਹੈ ਜੀ ਤੁਹਾਡਾ ਸਾਡੇ ਇਸ ਚੈਨਲ ਤੇ, ਜਿਸ ਦਾ ਨਾਮ ਹੈ CHAUDHARY CLOTH HOUSE POJEWAL। ਲਓ ਜੀ, ਨਵੇਂ ਆਫਰ ਲੈ ਕੇ ਹਾਜ਼ਰ ਹੋ ਗਏ ਆ। ਅੱਜ ਕਰਾਂਗੇ ਬੜੇ ਬੜੇ ਫਾਇਦੇ, ਵੀਡੀਓ ਦੇਖਿਓ ਐਂਡ ਤੱਕ। ਤੋਂ ਪਹਿਲਾਂ ਆਪਣੇ ਭਰਾਵਾਂ ਦੇ ਲਈ ਆਫਰ ਹੈ ਜੀ, ਪਿਓਰ ਕਾਟਨ ਦਾ ਕੁੜਤਾ ਪਜਾਮਾ, ਚਾਹੇ ਛੋਟੇ ਪਨੇ ਵਾਲਾ ਲੈ ਲਿਓ, ਚਾਹੇ ਲੈ ਲਿਓ ਵੱਡੇ ਪਨੇ ਵਾਲਾ। ਕੱਪੜੇ ਦੇਖੋਗੇ, ਕਿਆ ਬਾਤ ਹੈ। ਰੂਈ ਆ ਗਈ ਮੇਰੀ ਫੁੱਲ ਗਾਰੰਟੀ, ਪਿਓਰ ਕਾਟਨ ਦਾ ਰੇਟ ਹੋਊਗਾ ਸਿਰਫ ਤਿੰਨ ਸੌ ਰੁਪਿਆ। ਪੰਜ ਮੀਟਰ ਕੱਪੜਾ ਤਿੰਨ ਸੌ ਰੁਪਏ ਦਾ। ਆ ਦੇਖੋ, ਵੱਡੇ ਪਨੇ ਦਾ ਕੱਪੜਾ ਜਿਹੜਾ ਸਾਢੇ ਤਿੰਨ ਮੀਟਰ ਦਾ ਕੁੜਤਾ ਪਜਾਮਾ ਬਣ ਜਾਂਦਾ ਹੈ। ਅੱਠ ਸੌ ਰੁਪਏ ਵਾਲਾ ਕੱਪੜਾ ਸੀ ਜੀ, ਜਿਹੜਾ ਤੁਹਾਡੇ ਲਈ ਫਾਇਦਾ ਕਰਨ ਲੱਗੇ ਆ ਸਿਰਫ ਤਿੰਨ ਸੌ ਰੁਪਏ ਚ ਸਾਢੇ ਤਿੰਨ ਮੀਟਰ ਕੱਪੜਾ, ਕਿਸੇ ਨੇ ਨਹੀਂ ਦੇਣਾ। ਪਿਓਰ ਕਾਟਨ ਹੈ, ਆ ਕੇ ਕੱਪੜਾ ਦੇਖੋ ਫਿਰ ਖਰੀਦਿਓ, ਮੇਰੇ ਕਹੇ ਤੇ ਨਹੀਂ ਜੀ, ਪਹਿਲਾਂ ਕੱਪੜਾ ਦੇਖੋ ਫਿਰ ਦੇਖਿਓ ਜੀ। ਰੂਈ ਆ ਗਈ ਮੇਰੀ ਫੁੱਲ ਗਾਰੰਟੀ। ਸਮਰ ਕੂਲ ਦਾ ਕੁੜਤਾ ਪਜਾਮਾ ਵੀ ਤਿੰਨ ਸੌ ਰੁਪਏ ਚ ਮਿਲੂਗਾ। ਇਹ ਸਾਰੇ ਕੁੜਤੇ ਪਜਾਮੇ ਮਤਲਬ ਇਸ ਤਰ੍ਹਾਂ ਦੇ ਤਿੰਨ ਤਿੰਨ ਸੌ ਰੁਪਿਆ ਕਰ ਦਿੱਤਾ ਜੀ। ਹੁਣ ਸ਼ੁਰੂ ਕਰਾਂਗੇ ਅੱਜ ਦੀ ਵੀਡੀਓ ਬਹੁਤ ਹੀ ਥੋੜੇ ਥੋੜੇ ਛੋਟੇ ਜਿਹੇ ਰੇਟਾਂ ਤੋਂ ਜੀ। ਲਓ ਜੀ, ਥੋੜੇ ਜਿਹੇ ਸੂਟ ਰਹਿ ਗਏ ਐ। ਤਿੰਨ ਸੌ ਵਾਲਾ ਸੂਟ ਦੋ ਸੌ ਰੁਪਏ ਦੇ ਵਿੱਚ, ਦੋ ਦੋ ਸੌ ਰੁਪਏ ਚ ਸੂਟ ਹੈ ਜੀ। ਸਿਰਫ ਗੱਲ ਕੀ ਹੈ, ਚਾਰ ਅੱਸੀ ਕੱਪੜਾ ਨਿਕਲਣਾ ਦੋ ਦੋ ਸੌ ਰੁਪਏ ਚ, ਪੰਜ ਮੀਟਰ ਵੀ ਚਾਹੇ ਲੈ ਲਿਓ। ਇਹ ਦੋ ਦੋ ਸੌ ਰੁਪਏ ਦਾ ਸੂਟ ਹੈ ਜੀ। ਕਾਟਨ ਹੈ, ਕੋਈ ਇਹ ਨਹੀਂ ਹੈ ਕਿ ਸਿਲਕੀ ਕੱਪੜਾ ਹੈ। ਕਾਟਨ ਦੇ ਵਿੱਚ ਦੋ ਦੋ ਸੌ ਰੁਪਏ ਦਾ ਸੂਟ। ਹਾਂ, ਇੱਕ ਚੀਜ਼ ਜ਼ਰੂਰ ਨੋਟ ਕਰ ਲਿਓ, ਕਾਟਨ ਬਹੁਤ ਤਰ੍ਹਾਂ ਦੀ ਹੈ, ਇੱਕ ਪਿਓਰ ਕਾਟਨ, ਇੱਕ ਇਹ ਸੈਮੀ ਕਾਟਨ। ਇਹ ਜਿਹੜਾ ਤਿੰਨ ਸੌ ਦਾ ਸੂਟ ਹੈ ਉਹ ਹੈ ਜੀ। ਕੱਪੜਾ ਦੇਖ ਕੇ ਰੂਹ ਖੁਸ਼ ਹੋ ਜਾਣੀ ਹੈ, ਇਹ ਨਹੀਂ ਹੈ ਕਿ ਚੱਕ ਕੇ ਗੰਦ ਕੂੜਾ ਹੀ ਵੇਚ ਦੇਣਾ, ਇਸ ਤਰ੍ਹਾਂ ਦਾ ਕੁਛ ਨਹੀਂ ਜੀ। ਲਓ ਜੀ, ਨੈਕਸਟ ਆ ਗਿਆ ਰਿਓਨ। ਸਵਾ ਤਿੰਨ ਮੀਟਰ ਵੱਡੇ ਪਨੇ ਦੀ ਰਿਓਨ ਹੁੰਦੀ ਹੈ, ਦੋ ਸੌ ਪੰਜਾਹ ਰੁਪਏ ਦਾ ਸੂਟ ਜੀ। ਬਹੁਤ ਹੀ ਟੌਪ ਦੀ ਡਿਜ਼ਾਈਨਿੰਗ ਹੈ, ਬਹੁਤ ਸੋਹਣੇ ਰੰਗ ਹੈਗੇ ਇਸ ਟਾਈਮ ਰਿਓਨ ਦੇ ਵਿੱਚ। ਸਾਡੀ ਕਈ ਬੀਬੀਆਂ ਭੈਣਾਂ ਕਹਿੰਦੀਆਂ ਕਿ ਰਿਓਨ ਹੀ ਲੈਣੀ ਹੈ ਕਿ ਕੱਪੜਾ ਠੰਡਾ ਬਹੁਤ ਰਹਿੰਦਾ। ਹਰ ਕਿਸੇ ਦੀ ਆਪਣੀ ਇੱਛਾ ਹੈ। ਰਿਓਨ ਵੀ ਮਿਲ ਗਈ ਜੀ ਤੁਹਾਨੂੰ, ਬਹੁਤ ਸੋਹਣੇ ਰੰਗ ਹੈ, ਬਹੁਤ ਵਧੀਆ ਚੀਜ਼ਾਂ। ਆ ਦੇਖੋ, ਦੋ ਸੌ ਪੰਜਾਹ ਰੁਪਏ ਦਾ ਸਵਾ ਤਿੰਨ ਮੀਟਰ ਕੱਪੜਾ ਜੀ। ਲਓ ਜੀ, ਹੁਣ ਦੇਖੋ ਨੈਕਸਟ। ਲਓ ਜੀ, ਸਾਢੇ ਤਿੰਨ ਸੌ ਰੁਪਏ ਦਾ ਸੂਟ ਪਹਿਲਾਂ ਵੇਚਿਆ, ਹੁਣ ਵੇਚਾਂਗੇ ਜੀ ਸਿਰਫ ਤਿੰਨ ਸੌ ਰੁਪਿਆ। ਪਿਓਰ ਕੈਮਰਿਕ ਵੱਡੇ ਪਨੇ ਦੀ ਕਾਟਨ, ਵੱਡੇ ਪਨੇ ਦੀ ਪਿਓਰ ਕਾਟਨ ਸਿਰਫ ਤਿੰਨ ਸੌ ਰੁਪਏ 'ਚ। ਇਹ ਵੀ ਹੁਣ ਲਾਸਟ ਸੌਦਾ ਸਮਝ ਲਿਓ ਜੀ, ਕਿਤੇ ਨਹੀਂ ਇਹ ਰੇਟ ਹੈ। ਅਸੀਂ ਹਰ ਜਗ੍ਹਾ ਰੇਟ ਪਤਾ ਕਰ ਲਏ, ਕਿਸੇ ਨੂੰ ਕੋਈ ਸ਼ੱਕ ਹੋਵੇ ਕਿ ਇਹ ਰੇਟ ਤੁਹਾਡਾ ਜ਼ਿਆਦਾ ਹੈ, ਫੁੱਲ ਗਰੰਟੀ ਹਰ ਹਿਸਾਬ ਦੇ ਨਾਲ, ਹਰ ਤਰ੍ਹਾਂ ਦੇ ਨਾਲ। ਅਗਰ ਰੇਟ ਦਾ ਫਰਕ ਹੋਇਆ ਤਾਂ ਮੇਰੀ ਜ਼ਿੰਮੇਵਾਰੀ।
ਡਿਜ਼ਾਈਨਿੰਗਾਂ ਦੇਖੋ, ਕਮ ਸੇ ਕਮ ਕਮ ਸੇ ਕਮ ਇਸ ਟਾਈਮ ਮੇਰੇ ਪਾਸ ਦੋ ਸੌ ਪੀਸ ਹੈ ਜੀ ਪਿਆ। ਡਿਜ਼ਾਈਨ ਦੇਖਦੇ ਜਾਓ, ਪਿਓਰ ਕਾਟਨ, ਕੋਈ ਰੂਈ ਨਹੀਂ ਆਣੀ, ਕੁਛ ਨਹੀਂ ਹੋਣਾ ਕੱਪੜੇ ਨੂੰ। ਵੱਡੇ ਪਨੇ ਦਾ ਕੱਪੜਾ ਜੀ, ਸੂਟ ਪੂਰਾ ਬਣੂਗਾ, ਇਹ ਨਹੀਂ ਹੈ ਕਿ ਸੂਟ ਨਹੀਂ ਬਣੂਗਾ ਜੀ। ਕੋਈ ਤਿੰਨ ਮੀਟਰ ਸੂਟ ਚੱਕ ਕੇ ਨਹੀਂ ਜੀ ਅਸੀਂ ਵੇਚ ਰਹੇ ਹਾਂ, ਸਾਡੇ ਕੱਪੜੇ ਦੀ ਕੱਟ ਵੀ ਸਹੀ ਨਿਕਲੂਗੀ। ਐਨੀ ਕੁ ਡਿਜ਼ਾਈਨਿੰਗ ਆ ਗਈ ਹੈ ਨਾ ਜੀ, ਦੇਖਦੇ ਜਾਓ ਜੀ। ਹਾਂ, ਇੱਕ ਬੇਨਤੀ ਸਭ ਨੂੰ ਹੱਥ ਜੋੜ ਕੇ, ਸੂਟ ਫੋਨ ਪਰ ਨਹੀਂ ਕਹਿਣਾ ਹੈ ਰਖਵਾ ਲੈ, ਰੱਖ ਦਿਓ। ਅਗਰ ਤੁਸੀਂ ਸਾਨੂੰ ਆਨਲਾਈਨ ਪੇਮੈਂਟ ਕਰ ਸਕਦੇ ਹੋ ਤਾਂ ਰੱਖ ਹੋਣਾ, ਨਹੀਂ ਨਹੀਂ ਰੱਖ ਹੋਣਾ ਜੀ। ਇਸ ਚੀਜ਼ ਨੂੰ ਨੋਟ ਕਰ ਲਿਓ ਪਲੀਜ਼। ਪੈਸਾ ਪਾ ਦਿਓ, ਚਾਹੇ ਸੂਟ ਤੁਹਾਡਾ ਦਸ ਦਿਨ ਸਾਡੇ ਕੋਲ ਪਿਆ ਰਹੇ, ਸਾਨੂੰ ਕੋਈ ਟੈਨਸ਼ਨ ਨਹੀਂ। ਪੈਸਾ ਬਗੈਰ ਪੈਸੇ ਤੋਂ ਨਹੀਂ ਰੱਖ ਹੋਣਾ ਹੈ। ਆ ਦੇਖੋ, ਆ ਸਭ ਡਿਜ਼ਾਈਨਿੰਗ ਇਸੇ ਦੇ ਵਿੱਚ ਹੈ, ਬਹੁਤ ਸੋਹਣੇ ਸੋਹਣੇ ਡਿਜ਼ਾਈਨ ਹੈ। ਆ ਦੇਖੋ, ਕਾਪਰ ਕਲਰ, ਫਿਰੋਜ਼ੀ, ਲਾਈਟ ਕਲਰ ਦਾ ਕਿਸੇ ਦਾ ਮਨ ਹੁੰਦਾ, ਕਿਸੇ ਦਾ ਹੈ ਡਾਰਕ ਦਾ, ਹਰ ਤਰ੍ਹਾਂ ਦੇ ਕਲਰ ਮਿਲ ਜਾਣੇ ਆ ਜੀ ਇਹ ਸਾਰੇ। ਦੇਖੋ ਚੀਜ਼ਾਂ, ਪਿਓਰ ਕਾਟਨ ਮੈਚਿੰਗਾਂ ਮਿਲ ਜਾਣੀਆਂ ਜੀ ਸਾਢੇ ਤਿੰਨ ਤਿੰਨ ਸੌ ਰੁਪਏ ਚ, ਕੈਮਰਿਕ ਮੈਚਿੰਗਾਂ, ਲੀਜ਼ੀ ਬੀਜ਼ੀ ਮਿਲ ਜਾਣੀ ਆਲ ਓਵਰ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਫਿਰ ਮੈਚਿੰਗ ਸੂਟ ਮਿਲ ਜਾਣੇ ਟੌਪ ਦੇ, ਫੁੱਲ ਕੱਟ, ਪੰਤਾਲੀ ਇੰਚ ਸ਼ਰਟ ਦੀ ਲੈਂਥ, ਢਾਈ ਮੀਟਰ ਸਲਵਾਰ, ਨਾਲ ਸੈਮੀ ਚੁੰਨੀ, ਚਾਰ ਚਾਰ ਸੌ ਰੁਪਏ 'ਚ ਇਹ ਚੀਜ਼ਾਂ ਮਿਲ ਜਾਣੀਆਂ ਜੀ। ਹੋਰ ਬਹੁਤ ਆਈਟਮਾਂ ਹੈ, ਤੁਹਾਨੂੰ ਹੁਣ ਦਿਖਾ ਰਹੇ ਹਾਂ। ਦਿਖਾਓ ਜੀ ਸਾਢੇ ਚਾਰ ਸੌ ਰੁਪਏ ਵਾਲਾ ਲੈਸ ਵਾਲਾ ਡਿਜ਼ਾਈਨ। ਡਿਜ਼ਾਈਨਿੰਗ ਹੈ ਕਿਤੇ ਟੌਪ ਦੀ, ਸਿਰਫ ਸਾਢੇ ਚਾਰ ਸੌ ਰੁਪਏ ਦਾ ਪੀਸ, ਪਿਓਰ ਕੈਮਰਿਕ ਕਾਟਨ ਤੇ, ਮਿਕਸ ਤੇ ਨਹੀਂ ਜੀ, ਪਿਓਰ ਕੈਮਰਿਕ ਕਾਟਨ। ਕੀ ਬਾਤ ਹੈ ਜੀ, ਦੇਖੋ ਚੀਜ਼ਾਂ। ਆਹ ਦੇਖੋ ਜੀ, ਪਿਓਰ ਕੈਮਰਿਕ ਲੱਗੀ ਹੋਈ ਹੈ, ਇਹ ਨਹੀਂ ਹੈ ਕਿ ਚੱਕ ਕੇ ਕੋਈ ਵੀ ਕੱਪੜਾ ਕਹਿ ਦੇਣਾ। ਲੈਸ ਦਾ ਡਿਜ਼ਾਈਨ, ਪੌਂਚਿਆਂ ਤੇ ਡਿਜ਼ਾਈਨਿੰਗ, ਨਾਲ ਕਾਟਨ ਦੇ ਦੁਪੱਟੇ ਡਬਲ ਲੈਸ ਦੇ ਨਾਲ, ਜਿਹਨੂੰ ਛੋਟੀ ਲੱਡੂ ਲੈਸ ਕਿਹਾ ਜਾਂਦਾ। ਆ ਦੇਖੋ, ਇਹ ਦੁਪੱਟੇ ਸਾਢੇ ਚਾਰ ਚਾਰ ਸੌ ਰੁਪਏ ਚ ਡਿਜ਼ਾਈਨਿੰਗ ਆ, ਕਲਰ ਬਹੁਤ ਸੋਹਣੇ ਆ। ਡਿਜ਼ਾਈਨ ਸਿੱਟ ਦਿਓ ਜੀ, ਤਿੰਨ ਡਿਜ਼ਾਈਨ ਆਂਦੇ ਆ ਜੀ ਕਿਤੇ ਟੌਪ ਦੇ। ਆ ਦੇਖੋ, ਹਰ ਇੱਕ ਡਿਜ਼ਾਈਨਿੰਗਾਂ ਹੈਗੀਆਂ ਇਹਦੇ ਵਿੱਚ। ਸਾਢੇ ਚਾਰ ਚਾਰ ਸੌ ਰੁਪਏ ਦੇ ਪਿਓਰ ਕੈਮਰਿਕ ਕਾਟਨ ਦੀ ਮੈਚਿੰਗ। ਲਓ ਜੀ, ਆਲ ਓਵਰ ਸੂਟ ਪਿਓਰ ਚੁੰਨੀ ਦੇ ਨਾਲ। ਹਰ ਚੀਜ਼ ਤੁਹਾਨੂੰ ਦੱਸਾਂਗੇ, ਸਾਨੂੰ ਦੁਕਾਨਦਾਰੀ ਢੰਗ ਨਾਲ ਹੀ ਆਣੀ ਹੈ ਜੀ। ਆ ਲਓ ਜੀ, ਆਲ ਓਵਰ ਸੂਟ ਹੈ, ਮਿਕਸ ਜਿਹਾ ਕੱਪੜਾ ਹੈ, ਪਿਓਰ ਕਾਟਨ ਵੀ ਨਹੀਂ, ਚੁੰਨੀ ਫੁੱਲ ਪਿਓਰ ਦੀ ਰਹੂੰਗੀ, ਇਸ ਗੱਲ ਦੀ ਮੇਰੀ ਗਾਰੰਟੀ। ਸਿਰਫ ਤਿੰਨ ਸੌ ਰੁਪਏ ਦਾ ਪੀਸ ਸੂਟ ਹੈ, ਥੋੜੇ ਜਿਹੇ ਹੀ ਤਿੰਨ ਸੌ ਰੁਪਏ ਚ ਪੀਸ ਮਿਲ ਜਾਊਗਾ। ਲਓ ਜੀ, ਨੈਕਸਟ ਦੇਖੋ, ਕੈਮਰਿਕ ਕਾਟਨ ਦੇ ਨਾਲ ਪਿਓਰ ਚੁੰਨੀ ਸਾਢੇ ਚਾਰ ਸੌ ਰੁਪਏ ਦੇ ਵਿੱਚ ਜੀ। ਸਾਢੇ ਚਾਰ ਸੌ ਰੁਪਏ ਚ ਕੈਮਰਿਕ ਕਾਟਨ ਦੇ ਨਾਲ। ਹਰ ਚੀਜ਼ ਨੂੰ ਦੇਖਦੇ ਰਹੋ, ਪਰਖੋ, ਹਰ ਚੀਜ਼ ਦਾ ਪਤਾ ਕਰੋ, ਤਾਂ ਤੁਹਾਨੂੰ ਚੀਜ਼ਾਂ ਦਾ ਪਤਾ ਲੱਗਣਾ ਹੈ ਜੀ। ਇਹ ਨਹੀਂ ਹੈ ਕਿ ਦੁਕਾਨਦਾਰ ਨੇ ਕਹਿ ਦਿੱਤਾ ਬਸ। ਹਾਂ, ਮੇਰੀ ਗੱਲ ਕੋਈ ਝੂਠ ਨਿਕਲਦੀ ਹੈ, ਪਲੀਜ਼ ਤੁਸੀਂ ਕਮੈਂਟ ਕਰੋ ਕਿ ਭਾਜੀ ਇਸ ਗੱਲ 'ਚ ਤੁਸੀਂ ਝੂਠੇ ਹੋ, ਮੈਂ ਹਰ ਗੱਲ ਮੰਨਣ ਲਈ ਤਿਆਰ ਹਾਂ। ਲਓ, ਹੁਣ ਤੁਹਾਨੂੰ ਦਿਖਾਉਂਦੇ ਆ ਮੈਚਿੰਗ ਸੂਟ। ਇਹ ਦਿਖਾਇਓ ਜੀ ਡਿਜ਼ਾਈਨ। ਪ੍ਰਿੰਟ ਪਿਓਰ ਚੁੰਨੀ ਦੇ ਨਾਲ ਮੈਚਿੰਗ ਹੈ ਜੀ, ਬਹੁਤ ਹੀ ਅੱਛੀ ਮੈਚਿੰਗ ਆ ਰਹੀ ਹੈ। ਆਹ ਦੇਖੋ ਜੀ ਡਿਜ਼ਾਈਨਿੰਗ, ਕਿਆ ਬਾਤ ਹੈ ਜੀ। ਨਾਲ ਵਰਕ ਆਰੀ ਦਾ, ਪ੍ਰਿੰਟ ਪਿਓਰ ਦੀ ਚੁੰਨੀ, ਸਾਢੇ ਪੰਜ ਸੌ ਰੁਪਏ ਦਾ ਸੂਟ ਜੀ, ਸਿਰਫ ਸਾਢੇ ਪੰਜ ਸੌ ਰੁਪਏ 'ਚ ਬਹੁਤ ਸੋਹਣੀਆਂ ਡਿਜ਼ਾਈਨਿੰਗਾਂ ਮਿਲ ਜਾਣੀਆਂ। ਲਓ ਜੀ, ਨੈਕਸਟ ਦੇਖੋ, ਪਿਓਰ ਕੈਮਰਿਕ ਤੇ ਡਿਜ਼ਾਈਨਿੰਗ ਨਾਲ ਪ੍ਰਿੰਟ ਪਿਓਰ ਦੀ ਚੁੰਨੀ, ਛੇ ਛੇ ਸੌ ਰੁਪਏ ਚ ਮੈਚਿੰਗਾਂ ਬਹੁਤ ਸੋਹਣੀਆਂ, ਬਹੁਤ ਹੀ ਅੱਛੇ ਡਿਜ਼ਾਈਨਿੰਗ ਆ। ਇਹ ਸਿਰਫ ਤੁਹਾਨੂੰ ਦੱਸ ਰਹੇ ਹਾਂ ਕਿ ਕਿਆ ਕਿਆ ਚੀਜ਼ਾਂ ਤੁਹਾਨੂੰ ਮਿਲ ਸਕਦੀਆਂ ਸਾਡੇ ਕੋਲ ਜੀ। ਲਓ ਜੀ, digital suit all over lace work ਵੀ, ਕਢਾਈ ਵੀ, ਦੇਖੋ ਐਮਬ੍ਰੋਇਡਰੀ ਵੀ ਹੈ, ਲੈਸ ਵੀ ਡਿਜ਼ਾਈਨਿੰਗ ਹੈ ਜੀ। ਆਲ ਓਵਰ ਡਿਜੀਟਲ ਹੈ, ਸੂਟ ਦਾ ਰੰਗ ਨਹੀਂ ਜਾਣਾ, ਕੱਪੜੇ ਨੂੰ ਕੱਖ ਨਹੀਂ ਹੋਣਾ। ਆਲ ਓਵਰ ਸੂਟ ਆਂਦਾ ਇਹ ਬਗੈਰ ਕਢਾਈ ਤੋਂ, ਬਗੈਰ ਚੁੰਨੀ ਤੋਂ ਚਾਰ ਸੌ ਰੁਪਏ ਦਾ। ਪਿਓਰ ਦੀ ਚੁੰਨੀ ਦਾ ਜੋੜ ਲਗਾ ਲਓ ਜੀ ਦੋ ਸੌ ਰੁਪਿਆ। ਪ੍ਰਿੰਟ ਅਸਲੀ ਪਿਓਰ ਦੀ ਚੁੰਨੀ ਹੈ, ਛੇ ਸੌ ਰੁਪਿਆ। ਫਿਰ ਆਂਦੀ ਹੈ ਜੀ ਕਢਾਈ ਔਰ ਲੈਸ। ਸੂਟ ਦਾ ਰੇਟ ਸੀ ਸਾਢੇ ਅੱਠ ਸੌ ਰੁਪਿਆ, ਸੂਟ ਤੁਹਾਨੂੰ ਦੇਣਾ ਸਾਢੇ ਪੰਜ ਪੰਜ ਸੌ ਰੁਪਏ ਦੇ ਵਿੱਚ ਜੀ। ਸਾਢੇ ਪੰਜ ਸੌ ਰੁਪਏ ਚ ਪਿਓਰ ਚੁੰਨੀ ਦੇ ਨਾਲ ਸੂਟ। ਡਿਜ਼ਾਈਨਿੰਗਾਂ ਦੋ ਹੈ, ਦੂਸਰਾ ਕਲਰ ਵੀ ਦਿਖਾਓ ਜੀ, ਡਿਜ਼ਾਈਨ ਦਿਖਾਓ। ਬਹੁਤ ਹੀ ਟੌਪ ਦੇ ਰੇਟ, ਟੌਪ ਦੀ ਡਿਜ਼ਾਈਨਿੰਗ। ਜਿਨ੍ਹਾਂ ਰੇਟਾਂ 'ਚ ਤੁਹਾਨੂੰ ਸੂਟ ਦੇ ਰਹੇ ਆ, ਸੂਟ ਨਹੀਂ ਮਿਲੂਗਾ, ਮੇਰੀ ਫੁੱਲ ਗਾਰੰਟੀ ਹੈ ਜੀ, ਫੁੱਲ ਗਾਰੰਟੀ। ਰੇਟ ਫੁੱਲ ਘਟਾ ਦਿੱਤੇ ਗਏ ਹੈ। ਆਫਰਾਂ ਤੁਹਾਨੂੰ ਹੁਣੇ ਸ਼ੁਰੂ ਹੈ। ਰੱਖੜੀ ਦੇ ਲਈ, ਕੋਈ ਵਿਆਹ ਸ਼ਾਦੀ ਦੇ ਲਈ ਡਿਜ਼ਾਈਨਿੰਗਾਂ ਲੈਣੀਆਂ, ਹੁਣੇ ਲੈ ਲਓ ਸੂਟ ਲੈ ਕੇ। ਫਿਰ ਤਾਂ ਉਸ ਟਾਈਮ ਤਾਂ ਹਰ ਕਿਸੇ ਦੀ ਚੱਲਦੀ ਹੁੰਦੀ, ਅਗਲਾ ਕਹਿੰਦਾ ਲੋੜ ਹੈ, ਅੱਜ ਲੈਣਾ ਹੀ ਪੈਣਾ ਹੈ, ਚਾਹੇ ਰੱਖੜੀ ਹੈ, ਚਾਹੇ ਕੁਝ ਵੀ ਸਮਝ ਲਿਓ, ਉਸ ਟਾਈਮ ਫਿਰ ਲੋੜ ਹੁੰਦੀ ਹੈ। ਹਜੇ ਟਾਈਮ ਹੈ, ਹੁਣ ਲਓ ਸੂਟ, ਮੇਰੀ ਜੇ ਮੰਨੋ। ਆ ਦੇਖੋ, ਆ ਵੀ ਡਿਜ਼ਾਈਨਿੰਗ ਇਸੇ ਦੇ ਵਿੱਚ ਸਾਢੇ ਅੱਠ ਸੌ ਵਾਲਾ ਸੂਟ ਸਾਢੇ ਪੰਜ ਸੌ ਰੁਪਏ ਦੇ ਵਿੱਚ ਜੀ। ਬਹੁਤ ਹੀ ਸੋਹਣੀਆਂ ਡਿਜ਼ਾਈਨਿੰਗਾਂ। ਲਿਆਓ ਜੀ, ਇੱਕ ਆਹ ਦਿਓ ਜੀ, ਆਹ ਗਲੈਮੀ ਦਾ। ਹਾਂ, ਸਾਢੇ ਸੱਤ ਸੌ ਚ ਸੂਟ ਹੈ, ਇੱਕ ਹਜ਼ਾਰ ਰੁਪਏ ਵਾਲਾ ਸੂਟ ਸਾਢੇ ਸੱਤ ਸੌ ਚ ਹੁਣ ਦਿਖਾਉਣ ਲੱਗਿਆ। ਹਰ ਕਿਸੇ ਨੇ ਇਹ ਸੂਟ ਖਰੀਦਿਆ ਹੋਣਾ, ਇਹ ਨਹੀਂ ਹੈ ਕਿ ਉਦਾਂ ਹੀ ਹਵਾਬਾਜ਼ੀ ਦੇ ਵਿੱਚ, ਸਾਨੂੰ ਨਹੀਂ ਹਵਾਬਾਜ਼ੀ ਆਂਦੀ ਜੀ। ਸੂਟ ਦੇ ਰੇਟ ਦਾ ਫਰਕ ਮੇਰੀ ਜ਼ਿੰਮੇਵਾਰੀ, ਬ੍ਰਾਂਡ ਨਾਲ ਦੱਸ ਰਿਹਾ। ਦੇਖੋ, ਕਾਂਥਾ ਵਰਕ, ਪਿਓਰ ਕੈਮਰਿਕ ਦੀ ਸ਼ਰਟ, ਫੁੱਲ ਲੈਂਥ, ਕੱਪੜੇ ਦੇ ਵਿੱਚ ਮੋਹਰ ਹੈ, ਇਹ ਨਹੀਂ ਹੈ ਕਿ ਵੈਸੇ ਹੀ ਕਹਿ ਦੇਣਾ। ਆ ਦੇਖੋ ਜੀ, ਬਾਟਮ ਦਾ ਕੱਪੜਾ ਬਹੁਤ ਟੌਪ ਦਾ ਲੱਗਿਆ ਵਾ, ਪ੍ਰਿੰਟਡ ਚੁੰਨੀਆਂ ਫੁੱਲ ਵੱਡੀਆਂ। ਹੁਣ ਆ ਜਿਹੜੀ ਚੁੰਨੀ ਹੈ ਨਾ, ਇਸ ਚੁੰਨੀ ਤੋਂ ਪਤਾ ਲੱਗ ਜਾਂਦਾ ਕਿ ਹਜ਼ਾਰ ਵਾਲਾ ਸੂਟ ਹੈ ਜਾਂ ਨਹੀਂ ਹੈ ਜੀ। ਸਾਢੇ ਸੱਤ ਸੌ ਰੁਪਏ ਦੇ ਵਿੱਚ ਜੀ। ਦੇਖੋ ਚੀਜ਼ਾਂ, ਅੱਜ ਤੁਹਾਨੂੰ Burberry ਵੀ ਦਿਖਾਵਾਂਗੇ, ਬੜੇ ਟੌਪ ਦੇ ਡਿਜ਼ਾਈਨਿੰਗ ਹੈ Burberry ਦੀਆਂ ਵੀ। ਸੂਟ ਤਾਂ ਇੱਕ ਤੋਂ ਇੱਕ ਦੇ ਟੌਪ ਦੇ ਪਏ ਹੈ ਜੀ। ਆ ਲਿਆਓ ਜੀ, ਸਾਢੇ ਅੱਠ ਸੌ ਰੁਪਏ ਜਿਹੜਾ ਮੈਚਿੰਗ ਸੂਟ ਆ ਗਿਆ ਬਾਰਾਂ ਸੌ ਪੰਜਾਹ ਵਾਲਾ, ਉਹ ਵੀ ਲਿਆਓ। ਗਲੇ ਦਾ ਵਰਕ ਹੈ। ਗਲਤੀ ਹੋ ਗਈ, ਇੱਕ ਲੈਸ ਦਾ ਡਿਜ਼ਾਈਨ ਆਇਆ ਸੀ ਸਾਢੇ ਅੱਠ ਸੌ ਚ, ਉਹ ਪਹਿਲਾਂ ਹੀ ਵਿਕ ਗਏ ਜੀ। ਸੂਟ ਆਏ ਸੀ ਅੱਠ, ਉਹ ਵਿਕ ਚੁੱਕੇ। ਆਹ ਚੀਜ਼ ਦੇਖੋ, ਟੌਪ ਦਾ ਡਿਜੀਟਲ ਕੱਪੜਾ ਲੱਗਿਆ ਹੋਇਆ, ਆਡੀ ਕਲੈਕਸ਼ਨ, ਲੈਸ ਦਾ ਡਿਜ਼ਾਈਨ, ਨਾਲ ਦੁਪੱਟਾ ਬਹੁਤ ਸ਼ਾਨਦਾਰ। ਦੇਖੋ ਡਿਜ਼ਾਈਨਿੰਗ ਆ, ਕਿਆ ਡਿਜ਼ਾਈਨਿੰਗ ਹੈ ਜੀ। ਇੱਕ ਹਜ਼ਾਰ ਰੁਪਏ ਵਾਲਾ ਸੂਟ ਸਾਢੇ ਅੱਠ ਸੌ ਰੁਪਏ ਚ ਮਿਲੂਗਾ ਜੀ। ਆਲ ਓਵਰ ਸੂਟ ਹੈ, ਕੋਈ ਰੰਗ ਨਹੀਂ ਜਾਣਾ, ਕੱਪੜੇ ਨੂੰ ਕੱਖ ਨਹੀਂ ਹੋਣਾ, ਚਿੰਤਾ ਫ੍ਰੀ ਹੋ ਜਾਇਓ। ਰੇਟ ਦੇ ਰਹੇ ਆ ਮੁਫਤ ਦੇ ਭਾਅ, ਜਿਹੜੇ ਰੇਟ ਅੱਜ ਤੁਹਾਨੂੰ ਦੇ ਰਹੇ ਆ। ਇੱਕ ਚੀਜ਼ ਹੋਰ ਨੋਟ ਕਰਨੀ ਹੈ ਜੀ, ਦੁਕਾਨ ਦਾ ਜਿਹੜਾ ਟਾਈਮ ਹੈ ਉਹ ਸਵੇਰਾ ਅੱਠ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਹੈ ਜੀ। ਇਸ ਗੱਲ ਨੂੰ ਪਲੀਜ਼ ਨੋਟ ਕਰ ਲਿਓ। ਕਈ ਵਾਰ ਸਾਡੇ ਭੈਣ ਭਾਈ ਬਾਅਦ ਵਿੱਚ ਆ ਜਾਂਦੇ ਆ, ਸੱਤ ਵਜੇ ਤੋਂ ਬਾਅਦ ਚਾਹੇ ਦੁਕਾਨ ਖੁੱਲੀ ਵੀ ਆ, ਅਸੀਂ ਸੂਟ ਨਹੀਂ ਦਿਖਾਉਂਦੇ ਜੀ। ਇੰਪਲੋਏ ਨੂੰ ਟਾਈਮਿੰਗ ਹੈ ਸੱਤ ਵਜੇ ਭੇਜ ਦਿੰਦੇ ਆ। ਉਸ ਚੀਜ਼ ਦੇ ਵਿੱਚ ਕੋਈ ਵੀ ਨਾਰਾਜ਼ਗੀ ਨਹੀਂ ਚਾਹੀਦੀ ਹੈ, ਉਹ ਤੁਸੀਂ ਟਾਈਮ ਦੇਖ ਕੇ ਆਣਾ। ਆਹ ਦੇਖੋ ਜੀ ਚੀਜ਼, ਆਰ ਕੰਡੀ ਪਿਓਰ ਕਾਟਨ ਤੇ ਸੂਟ ਹੈ, ਬਹੁਤ ਟੌਪ ਦਾ। ਮੈਨੂੰ ਯਾਦ ਹੈ ਇਹ ਸੂਟ ਪੰਦਰਾਂ ਸੌ ਪੰਜਾਹ ਰੁਪਏ ਦਾ ਸੀ, ਅੱਜ ਸੂਟ ਤੁਹਾਨੂੰ ਦੇਣਾ ਇੱਕ ਹਜ਼ਾਰ ਰੁਪਏ ਚ। ਡਿਜ਼ਾਈਨਿੰਗਾਂ ਦੇਖੋ, ਕਿਆ ਬਾਤ ਹੈ, ਕੱਪੜਾ ਦੇਖੋ ਟੌਪ ਦਾ ਲੱਗਿਆ ਹੋਇਆ ਹੈ, ਨਾਲ ਬਾਹਾਂ ਦੇ ਲਈ ਵੀ ਵਰਕ ਜੀ, ਲੈਸ ਦਾ ਡਿਜ਼ਾਈਨ ਬਹੁਤ ਟੌਪ ਦਾ, ਹਰ ਚੀਜ਼ ਵਧੀਆ, ਪਿਓਰ ਦੀ ਚੁੰਨੀ, ਸਿੰਪਲ ਪਲੇਨ। ਸਾਡੀ ਕਈ ਭੈਣਾਂ ਦੀ ਖੁਆਇਸ਼ ਹੁੰਦੀ ਹੈ ਜੀ ਚੁੰਨੀ ਪਿਓਰ ਦੀ ਪਲੇਨ ਵੀ ਮਿਲ ਜਾਵੇ। ਦੇਖੋ ਪਿਓਰ ਦੀ ਚੁੰਨੀ ਪਲੇਨ, ਇੱਕ ਹਜ਼ਾਰ ਰੁਪਏ ਦਾ ਸੂਟ ਜੀ। ਬਹੁਤ ਹੀ ਟੌਪ ਦੇ ਰੇਟ ਅੱਜ ਤੁਹਾਨੂੰ ਦੇ ਰਹੇ ਹਾਂ, ਹਰ ਇੱਕ ਰੇਟ ਘਟਾ ਦਿੱਤੇ ਗਏ ਹੈ। ਲਓ ਜੀ ਦੇਖੋ ਚੀਜ਼, ਪਿਓਰ ਕਾਟਨ ਲੱਗੀ ਹੋਈ ਹੈ, ਜਾਮ ਦੀ ਐਮਬ੍ਰੋਇਡਰੀ ਐਨੀ ਕੁ ਟੌਪ ਦੀ, ਕਿਆ ਬਾਤ ਹੈ, ਫੁੱਲ ਲੈਂਥ, ਚੁੰਨੀ ਦੇਖ ਕੇ ਹੋ ਜਾਣੀ ਰੂਹ ਖੁਸ਼। ਦੇਖੋ ਐਮਬ੍ਰੋਇਡਰੀ ਵੀ, ਪ੍ਰਿੰਟਿੰਗ ਵੀ। ਸੂਟ ਦਾ ਰੇਟ ਕੀ ਹੈ? ਸਿਰਫ ਸਾਢੇ ਤੇਰਾਂ ਸੌ ਰੁਪਿਆ। ਬਾਹਾਂ ਦੇ ਲਈ ਵੀ ਕਢਾਈ। ਕਲਰ ਦੇਖੋ ਕਿੰਨੇ ਸੋਹਣੇ ਹੈ ਜੀ, ਓਏ ਹੋਏ ਹੋਏ ਕਿਆ ਬਾਤ ਹੈ, ਟੌਪ ਦੇ ਕਲਰ ਹੈ ਜੀ, ਟੌਪ ਦੇ ਛੇ ਰੰਗ, ਇੱਕ ਤੋਂ ਇੱਕ ਤੋਹਫਾ ਕਲਰ। ਬਹੁਤ ਹੀ ਸੋਹਣੀਆਂ ਡਿਜ਼ਾਈਨਿੰਗਾਂ ਹੈ ਜੀ, ਬਹੁਤ ਹੀ ਸੋਹਣੀਆਂ ਚੀਜ਼ਾਂ ਤਾਂ ਇੰਨੀਆਂ ਕਿ ਖਰੀਆਂ ਖਰੀਆਂ ਪਈਆਂ ਨੇ ਜੀ। ਸਿਰਫ ਗਾਹਕ ਚੀਜ਼ ਖਰੀਦਣ ਵਾਲਾ ਹੋਣਾ ਚਾਹੀਦਾ, ਟਾਈਮ ਪਾਸ ਵਾਲਾ ਨਹੀਂ ਹੋਣਾ ਚਾਹੀਦਾ।
ਦੇਖੋ, ਮੈਂ ਹਰ ਵਾਰ ਕਹਿੰਦਾ, ਦੁਕਾਨਦਾਰ ਹਾਂ, ਰੱਬ ਨਹੀਂ, ਕਈ ਵਾਰ ਸਾਡਾ ਵੀ ਪੇਸ਼ੈਂਸ ਖਤਮ ਹੋ ਜਾਂਦਾ ਹੈ। ਦੇਖੋ ਚੀਜ਼, ਬਾਰਾਂ ਸੌ ਪੰਜਾਹ ਦਾ ਕੱਪੜਾ ਇਹ ਸੂਟ ਸੀ ਜੀ, ਬਾਰਾਂ ਸੌ ਪੰਜਾਹ ਦਾ ਲੱਗਿਆ ਹੋਇਆ। ਡਿਜ਼ਾਈਨਿੰਗ ਟੌਪ ਦੀ, ਬਾਟਮ ਦਾ ਕੱਪੜਾ, ਮਸਲੀਨ ਦਾ ਦੁਪੱਟਾ। ਮੈਂ ਕਹਿੰਦਾ ਜੀ ਕਿਆ ਟੌਪ ਦੀ ਮਸਲੀਨ ਲੱਗੀ ਹੋਈ ਹੈ। ਰੇਟ ਸਿਰਫ ਨੌਂ ਸੌ ਰੁਪਿਆ, ਨੌਂ ਸੌ ਰੁਪਏ ਦੇ ਵਿੱਚ ਸੂਟ ਆ ਗਿਆ ਹੈ ਜੀ। ਬਾਰਾਂ ਸੌ ਪੰਜਾਹ ਵਾਲਾ ਸੂਟ ਨੌਂ ਸੌ ਦਾ। ਯਾਦ ਰੱਖੋ, ਹਮੇਸ਼ਾ ਜਦੋਂ ਕੱਪੜੇ ਦਾ ਰੇਟ ਘਟਦਾ, ਜਾ ਕੇ ਘਟਦਾ ਹੁੰਦਾ ਅਕਤੂਬਰ ਦੇ ਵਿੱਚ ਗਰਮੀਆਂ ਵਾਲੇ ਦਾ, ਜਦ ਕਿ ਗਰਮੀਆਂ ਵਾਲਾ ਜਿਹੜਾ ਕੱਪੜਾ ਦਸ ਮਹੀਨੇ ਪੈਂਦਾ, ਸਰਦੀਆਂ ਵਾਲਾ ਸਿਰਫ ਦੋ ਮਹੀਨੇ। ਅਸੀਂ ਹੁਣ ਰੇਟ ਘਟਾ ਕੇ ਦੇ ਰਹੇ ਹਾਂ ਕਿ ਤੁਹਾਨੂੰ ਇਹ ਨਾ ਹੋਵੇ ਕਿ ਰੱਖੜੀ ਤੇ ਜਾ ਕੇ ਲੁੱਟ ਖਸੁੱਟ ਹੋ ਜਾਵੇ, ਕਿਉਂਕਿ ਰੱਖੜੀ ਤੇ ਜਾ ਕੇ ਕਿਆ ਹੁੰਦਾ ਕਿ ਗਾਹਕ ਨੇ ਸੂਟ ਲੈਣਾ ਹੀ ਲੈਣਾ ਹੈ, ਫਸੀ ਦਾ ਫਟਕਣ ਹੋ ਜਾਂਦਾ ਹੈਗਾ ਫਿਰ ਤਾਂ। ਆਹ ਦੇਖੋ ਜੀ ਚੀਜ਼, ਪਿਓਰ ਕਾਟਨ, ਗਲੇ ਦਾ ਡਿਜ਼ਾਈਨ ਦੇਖੋ, ਟੌਪ ਦਾ ਗਲੇ ਦਾ ਡਿਜ਼ਾਈਨ, ਬਾਹਾਂ, ਇੱਕ ਹਜ਼ਾਰ ਦਾ ਸੂਟ ਸਿਰਫ। ਪੌਂਚਿਆਂ ਦੀ ਡਿਜ਼ਾਈਨਿੰਗ, ਪ੍ਰਿੰਟਡ ਬਾਟਮਾਂ। ਅੱਜ ਇਹ ਮੈਚਿੰਗ ਲੈਣੀ ਹੋਈ ਤਾਂ ਸੱਤ ਸੌ ਦੀ ਹੈ ਬਗੈਰ ਕਢਾਈ ਤੋਂ। ਫਿਰ ਕਢਾਈ ਦਾ ਰੇਟ ਲਾ ਲਓ ਸਾਢੇ ਤਿੰਨ ਸੌ, ਫਿਰ ਲਗਾਓ ਮਸਲੀਨ ਦੁਪੱਟੇ ਦਾ ਰੇਟ ਢਾਈ ਸੌ। ਸੂਟ ਦਾ ਕਿੰਨਾ ਬਣ ਜਾਂਦਾ ਜੀ? ਤੇਰਾਂ ਸੌ ਰੁਪਿਆ। ਸੂਟ ਕਿੰਨੇ ਚ? ਇੱਕ ਹਜ਼ਾਰ ਰੁਪਏ ਦੇ ਵਿੱਚ। ਇਹ ਰੇਟ ਦੇਖੋ ਜੀ, ਸਾਡੇ ਰੇਟ ਦੇਖਣ ਵਾਲੀਆਂ ਚੀਜ਼ਾਂ ਐ। ਦਿਖਾ ਦਿਓ ਜੀ Burberry, ਕੀ ਬਾਤ ਹੈ, ਡਿਜ਼ਾਈਨਿੰਗ ਆਈ ਕਿਤੇ, ਤੋਹਫਾ ਡਿਜ਼ਾਈਨਿੰਗ, ਤੋਹਫਾ, ਬਹੁਤ ਹੀ ਸੋਹਣੀ ਡਿਜ਼ਾਈਨਿੰਗ। ਗਲਾ ਤਾਂ ਖੋਲ ਕੇ ਨਹੀਂ ਸੀ ਦੇਖਿਆ ਹੈ ਸੂਟ ਦਾ। ਓਏ ਹੋਏ ਹੋਏ, ਦੇਖੋ ਸੂਟ ਜੀ, ਕੀ ਬਾਤ ਹੈ ਜੀ, ਡਿਜ਼ਾਈਨਿੰਗ ਦੇਖੋ, ਗਲੇ ਦਾ ਵਰਕ ਦੇਖੋ ਜੀ, ਪਰਲ ਵਰਕ ਨਾਲ ਸਿੱਪੀ ਦਾ ਵਰਕ, ਵਿਕਸੋਸ ਦੀ ਬਾਟਮ, Burberry ਕੱਪੜਾ। ਮੇਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ Burberry ਹੈ, ਲਓ ਜੀ ਆ ਗਿਆ Burberry। ਦੁਪੱਟਾ ਵੀ Burberry ਦੇ ਵਿੱਚ, ਉਹ ਵੀ ਢਾਈ ਮੀਟਰ ਵਾਲਾ। ਕਿਆ ਬਾਤ ਹੈ ਜੀ, ਰੇਟ ਦੇਖੋ ਜੀ, ਰੇਟ ਬਹੁਤ ਹੀ ਟੌਪ ਦੀ ਚੀਜ਼ ਹੈ। ਲਿਆਓ ਜੀ ਸੂਟ ਦਿਖਾਓ ਰੰਗ, ਓਏ ਲਵੈਂਡਰ ਕਲਰ ਲਓ ਜੀ। ਹੁਣ ਤਾਂ ਲਵੈਂਡਰ ਦੀ ਜਗ੍ਹਾ ਵੀ ਲਵੈਂਡਰ ਕਹਿ ਹੋ ਗਿਆ ਜੀ। ਲਵੈਂਡਰ ਕਲਰ ਕਿੰਨਾ ਟੌਪ ਦਾ ਹੈ। ਸਾਢੇ ਸੋਲਾਂ ਸੌ ਰੁਪਏ ਦਾ ਸੂਟ ਜੀ। ਇੱਕ ਡਿਜ਼ਾਈਨ ਦਿਖਾਓ ਜੀ ਜਿਹੜਾ ਆਇਆ ਪੰਦਰਾਂ ਸੌ ਚ। ਹਾਂਜੀ, ਗੋਲੀ ਵਾਲਾ ਡਿਜ਼ਾਈਨ, ਕਿਆ ਬਾਤ ਹੈ ਜੀ ਡਿਜ਼ਾਈਨਿੰਗ ਦੀ। ਰੇਟ ਦਾ ਹੀ ਫਰਕ ਦੀ ਜ਼ਿੰਮੇਵਾਰੀ। ਹਾਂ, ਮੈਚਿੰਗ ਹੀ ਹੁੰਦਾ ਜੀ। ਲਿਆਓ ਜੀ ਲਿਆਓ। ਓਏ ਹੋਏ ਹੋਏ, ਕਿਆ ਬਾਤ ਹੈ ਜੀ, ਦੇਖੋ ਡਿਜ਼ਾਈਨਿੰਗ ਆ। ਮਸਲੀਨ ਬਿਕਸੋਸ ਦੀ ਬਾਟਮ, ਬਹੁਤ ਹੀ ਟੌਪ ਦੀ ਡਿਜ਼ਾਈਨਿੰਗ ਹੈ, ਹਿੱਟ ਤੋਂ ਹਿੱਟ। ਦੁਪੱਟਾ ਦੇਖ ਕੇ ਰੂਹ ਖੁਸ਼ ਹੁੰਦੀ ਹੈ ਜੀ। ਦੇਖੋ ਦੁਪੱਟਾ, ਸਿਰਫ ਪੰਦਰਾਂ ਸੌ ਰੁਪਏ ਦਾ ਸੂਟ। ਸੂਟ ਚਾਰ ਹੈ, ਪਹਿਲਾਂ ਸਮਝ ਲਿਓ, ਇਹ ਨਾ ਹੋਵੇ ਇੱਕ ਸੂਟ ਨੂੰ ਭੱਜ ਲਓ ਲੈਣ ਲਈ, ਇੱਥੇ ਆ ਕੇ ਦੁਕਾਨ ਤੇ ਮਿਲੇ ਨਾ। ਆਨਲਾਈਨ ਬੁੱਕ ਕਰਵਾ ਲਿਓ ਵੀਡੀਓ ਦੇਖਦੀ ਸਾਰ, ਬਸ ਪੈਸੇ ਪਹਿਲਾਂ ਪਾਉਣ ਦੀ ਹਿੰਮਤ ਰੱਖਣੀ ਹੈ, ਇਹ ਨਹੀਂ ਕਹਿਣਾ ਹੈ ਰੱਖ ਲਿਓ, ਉਹ ਮੇਰੇ ਲਈ ਔਖਾ ਹੈ। ਹਰ ਗਾਹਕ ਦੇ ਲਈ ਮੰਨ ਲਓ ਮੈਨੂੰ ਤਾਂ ਹਰ ਗਾਹਕ ਦੇ ਚਾਹੀਦਾ ਹੈਗਾ। ਆਏ ਹਾਏ, ਕੀ ਬਾਤ ਹੈ ਜੀ, ਅੱਜ ਤਾਂ ਡਿਜ਼ਾਈਨਿੰਗਾਂ ਆ ਰਹੀਆਂ ਟੌਪ ਦੀਆਂ। ਔਰਗੈਂਜ਼ਾ ਤੇ ਡਿਜ਼ਾਈਨ ਆ ਗਿਆ ਜੀ, ਕਿਆ ਬਾਤ ਹੈ ਜੀ ਡਿਜ਼ਾਈਨਿੰਗ ਦੀ। ਬਾਹਾਂ ਦੇ ਲਈ ਵਰਕ ਐਂਡ ਹੋਈ ਹੋਈ ਪਈ ਹੈ ਜੀ ਡਿਜ਼ਾਈਨਿੰਗ ਦੀ, ਬਹੁਤ ਹੀ ਟੌਪ ਦੀ। ਪਿਓਰ ਤੇ ਬਾਟਮ, ਦੁਪੱਟੇ ਆ ਜਾਣੇ ਬਹੁਤ ਹੀ ਸੋਹਣੇ। ਲਓ ਜੀ, ਦੇਖੋ ਦੁਪੱਟਿਆਂ ਦੀ ਡਿਜ਼ਾਈਨਿੰਗ ਜੀ। ਕਮ ਸੇ ਕਮ ਇੱਕ ਸੌ ਵੀਹ ਰੁਪਏ ਡਾਈ ਦੇ ਲੱਗੇ ਵੇ ਹੋਣੇ ਆ ਜੀ। ਫਿਰ ਆ ਗਈ ਲੈਸ ਦਾ ਡਿਜ਼ਾਈਨ, ਬਹੁਤ ਹੀ ਟੌਪ ਟੌਪ ਦੀ ਡਿਜ਼ਾਈਨਿੰਗ ਜੀ। ਚੌਦਾਂ ਸੌ ਪੰਜਾਹ ਰੁਪਏ ਦਾ ਸੂਟ, ਸਿਰਫ ਚੌਦਾਂ ਸੌ ਪੰਜਾਹ ਦਾ। ਲਿਆਓ ਜੀ ਹੁਣ ਬੂਮੇਟ ਦਾ ਸੂਟ ਲਿਆਓ ਜੀ। ਆਹ ਡਿਜ਼ਾਈਨ ਦਿਖਾਓ, ਦਿਖਾਓ ਜੀ, ਦਿਖਾਓ। ਟਾਈਮ ਹੈਗਾ ਹੈਗਾ ਵੀਡੀਓ ਹੋ ਗਈ ਹੈ ਸੋਲਾਂ ਸਤਾਰਾਂ ਮਿੰਟ ਦੀ, ਵੀਹ ਮਿੰਟ ਦੀ ਵੀਡੀਓ ਵੱਧ ਤੇ ਵੱਧ। ਸਾਡੀਆਂ ਭੈਣਾਂ ਦਾ ਕਈ ਪੂਰੀ ਵੀਡੀਓ ਦੇਖਦੀਆਂ ਹੀ ਨਹੀਂ। ਦੇਖੋ ਜੀ ਡਿਜ਼ਾਈਨਿੰਗ, ਕੱਪੜਿਆਂ ਦੇ ਬੇਸ ਦੇਖੋਗੇ, ਕਿਆ ਬਾਤ ਹੈ ਜੀ, ਡਿਜ਼ਾਈਨਿੰਗ ਟੌਪ ਦੀ। ਸੂਟ ਕਿੰਨੇ ਦਾ? ਤੇਰਾਂ ਸੌ ਰੁਪਏ ਦਾ। ਗਲੇ ਦਾ ਵਰਕ ਦੇਖੋ, ਦਿਖਾਓ ਜੀ ਦੁਪੱਟਾ। ਵਾਹ ਜੀ ਵਾਹ, ਦੁਪੱਟਿਆਂ ਦੇ ਵਰਕ ਦੇਖੋ ਜੀ। ਰੇਟ ਕੁਛ ਵੀ ਨਹੀਂ ਚੀਜ਼ਾਂ ਦੇ, ਜਿਹੜੇ ਭਾਵਾਂ 'ਚ ਇਹ ਚੀਜ਼ਾਂ ਤੁਹਾਨੂੰ ਦੇ ਰਹੇ ਆ। ਸਾਡੇ ਰੇਟ ਦਾ ਫਰਕ ਜ਼ਿੰਮੇਦਾਰੀ, ਕੋਈ ਨਹੀਂ ਹਿੱਕ ਠੋਕ ਕੇ ਜ਼ਿੰਮੇਦਾਰੀ ਲੈਂਦਾ। ਅਸੀਂ ਕਹਿੰਦੇ ਆ ਰੇਟ ਦਾ ਫਰਕ ਕਹਿ ਦੋ, ਜਿੰਨੇ ਦਾ ਫਰਕ ਕੱਢੂਗੇ ਅਸੀਂ ਬੈਠੇ ਆ ਜੀ। ਲਓ ਜੀ, ਬੂਮੇਟ ਦਾ ਡਿਜ਼ਾਈਨ ਆ ਗਿਆ, ਦੋ ਹਜ਼ਾਰ ਰੁਪਏ ਦਾ ਸੂਟ ਹੈ ਜੀ, ਜਿੱਥੇ ਮਰਜ਼ੀ ਪਤਾ ਕਰ ਲਿਓ। ਦੋ ਹਜ਼ਾਰ ਵਾਲਾ ਸੂਟ ਹੁਣ ਦੇਖੋ ਤੁਹਾਨੂੰ ਕਿਸ ਭਾਅ ਦਿੰਦੇ ਆ। ਕਿਆ ਬਾਤ ਹੈ ਜੀ, ਡਿਜ਼ਾਈਨਿੰਗਾਂ ਦੇਖੋ ਟੌਪ ਦੀਆਂ, ਨੰਬਰ ਪੜ੍ਹ ਲਓ, ਹਰ ਚੀਜ਼ ਦੇ ਲਈ ਬੈਠੇ ਆ। ਕੋਈ ਇਹ ਨਹੀਂ ਹੈ ਕਿ ਜਾਣਬੁੱਝ ਕੇ ਵੈਸੇ ਹੀ ਕੁਝ ਵੀ ਨਾਮ ਲੈ ਦਈਏ ਚੀਜ਼ ਦਾ। ਹਾਂਜੀ ਦਿਖਾਓ ਜੀ, ਟੌਪ ਦੇ ਪਿਓਰ ਦੇ ਦੁਪੱਟੇ ਜੀ। ਲਿਆਓ ਜੀ ਕਲਰ। ਸਿਰਫ ਚੌਦਾਂ ਸੌ ਪੰਜਾਹ ਰੁਪਏ ਦਾ ਸੂਟ ਜੀ, ਚੌਦਾਂ ਸੌ ਪੰਜਾਹ ਰੁਪਏ ਦਾ। ਚੀਜ਼ਾਂ ਦੇਖੋ ਜਿਹੜੀਆਂ ਤੁਹਾਨੂੰ ਅੱਜ ਦੇ ਰਹੇ ਆਂਗੇ ਇਹਨਾਂ ਭਾਵਾਂ ਦੇ ਵਿੱਚ। ਹਰ ਕਿਸੇ ਗਾਹਕ ਨੂੰ ਸਪੈਸ਼ਲ ਕਹਿ ਦਿੱਤਾ ਵਾ, ਤੁਹਾਨੂੰ ਘਰ ਜਾ ਕੇ ਸੂਟ ਨਾ ਆਵੇ ਪਸੰਦ, ਖੁਸ਼ੀ-ਖੁਸ਼ੀ ਲੈ ਆਣਾ ਹੈ। ਸਿਰਫ ਦਸ ਪਰਸੈਂਟ ਘਟਾਣਾ ਪਹਿਲੇ ਛੇ ਦਿਨਾਂ 'ਚ ਅਗਰ ਲੈ ਆਏ, ਦਸ ਪਰਸੈਂਟ ਰੇਟ ਘਟਾਓ, ਚਾਹੇ ਪੈਸੇ ਵਾਪਸ ਲੈ ਜਾਓ ਜੀ। ਆਪਣੇ ਦਸ ਪਰਸੈਂਟ ਘਟਾ ਕੇ ਪੈਸੇ ਲੈ ਜਾਇਓ, ਸਾਨੂੰ ਕੋਈ ਦੂਆ ਨਹੀਂ ਹੈ ਜੀ ਕਿ ਆਪਾਂ ਨਹੀਂ ਪੈਸੇ ਮੋੜਨੇ। ਚਾਹੇ ਸੂਟ ਲੈ ਜਾਇਓ, ਚਾਹੇ ਪੈਸੇ ਲੈ ਜਾਇਓ, ਹਰ ਚੀਜ਼ ਦੀ ਆਪਸ਼ਨ ਹੈ ਜੀ। ਕੋਈ ਤੁਹਾਡੇ ਪਰ ਵਜਨ ਨਹੀਂ ਹੈ ਕਿ ਨਹੀਂ।
ਪੰਦਰਾਂ ਸੌ ਰੁਪਏ ਵਾਲਾ ਸੂਟ ਹੈ ਜੀ, ਮਸਲੀਨ ਦੁਪੱਟੇ ਦੇ ਨਾਲ। ਨਾਲ ਵਰਕ ਦੇਖੋ। ਲਓ ਜੀ, ਨੰਬਰ ਲੱਗੇ ਹੋਏ ਹੈ, ਕੰਪਨੀ ਦਾ ਬ੍ਰਾਂਡ ਦਾ ਨਾਮ ਲੱਗਿਆ ਹੋਇਆ ਹੈ। ਇਹ ਸੀ ਜੀ ਅੱਜ ਦੀ ਵੀਡੀਓ। ਵੀਡੀਓ ਦੇਖ ਕੇ ਆਰਡਰ ਕਰ ਲਓ ਛੇਤੀ ਛੇਤੀ ਜੇ ਘਰ ਬੈਠੇ ਸੂਟ ਮੰਗਵਾਉਣਾ ਹੈ। ਆਲ ਓਵਰ ਇੰਡੀਆ ਦੇ ਵਿੱਚ ਸਿਰਫ ਸੱਠ ਰੁਪਏ ਇੱਕ ਕਿਲੋ ਦੀ ਸ਼ਿਪਿੰਗ 'ਚ ਤੁਹਾਡੇ ਘਰ ਹੀ ਸੂਟ ਪੁੱਜ ਜਾਣਾ ਹੈ। ਇਹੀ ਸਾਡੇ ਆਫਰ ਹੈ ਜੀ। ਧੰਨਵਾਦ।